ਪੰਜਾਬ ਵਿੱਚ 2017 ਦੀਆਂ ਵਿਧਾਨ ਸਭਾ ਚੋਣਾਂ 'ਚ ਸ਼ਰਮਨਾਕ ਹਾਰ ਤੋਂ ਬਾਅਦ Shiromani Akali Dal ਹੁਣ ਹਰਿਆਣਾ ਵਿੱਚ ਇਕੱਲਿਆਂ ਚੋਣਾਂ ਲੜਨ ਜਾ ਰਿਹਾ ਹੈ ਅਤੇ ਇਸ ਦੇ ਲਈ ਸੁਖਬੀਰ ਸਿੰਘ ਬਾਦਲ ਨੇ ਹਰਿਆਣਾ ਵਿੱਚ ਵੱਡੀ ਰੈਲੀ ਵੀ ਕਰ ਦਿੱਤੀ ਹੈ। ਸੁਖਬੀਰ ਬਾਦਲ ਦੇ ਹਰਿਆਣਾ ਵਿੱਚ ਪੈਰ ਪਸਾਰਨ ਤੇ ਕਾਂਗਰਸ ਨੇ ਸੁਖਬੀਰ ਬਾਦਲ ਨੂੰ ਘੇਰਿਆ ਹੈ। ਕਾਂਗਰਸ ਪ੍ਰਧਾਨ ਸੁਨੀਲ ਕੁਮਾਰ ਜਾਖੜ ਨੇ ਸੁਖਬੀਰ ਬਾਦਲ ਨੂੰ ਪੰਥ ਦਾ ਗੱਦਾਰ ਦੱਸਿਆ ਹੈ ਅਤੇ ਆਖਿਆ ਕਿ ਪੰਜਾਬ ਦੇ ਲੋਕਾਂ ਵਾਂਗ ਹਰਿਆਣੇ ਦੇ ਲੋਕ ਵੀ ਸੁਖਬੀਰ ਬਾਦਲ ਤੋਂ ਬੇਅਦਬੀ ਮਾਮਲੇ ਵਿੱਚ ਜਵਾਬ ਮੰਗਣਗੇ, ਕਿਉਂਕਿ ਸੁਖਬੀਰ ਬਾਦਲ ਦਾ ਚਿਹਰਾ ਹੁਣ ਨੰਗਾ ਹੋ ਚੁੱਕਿਆ ਹੈ।
ਰੈਲੀ ਸੁਖਬੀਰ ਜੀ ਕਿਤੇ ਵੀ ਕਰ ਲੈਣ, ਉਹਨਾਂ ਦਾ ਅਸਲ ਚਿਹਰਾ ਜਿਹੜਾ ਪੰਥ ਦੇ ਨਾਂ ਤੇ ਵੋਟਾਂ ਮੰਗਦੇ ਸੀ, ਉਹ ਬਿਲਕੁਲ ਅੱਜ ਦੇ ਦਿਨ ਬਿਲਕੁਲ ਉਹਨਾਂ ਦਾ ਚਿਹਰਾ ਬੇਨਕਾਬ ਹੋ ਚੁੱਕਿਆ ਹੈ। ਪੰਥ ਦੇ ਲੋਕ ਉਹਨਾਂ ਨੂੰ ਪੰਥ ਦਾ ਗੱਦਾਰ ਸਮਝਦੇ ਆ। ਜਿਨ੍ਹਾਂ ਲੋਕਾਂ ਨੂੰ ਚੌਕੀਦਾਰ ਬਣਾ ਕੇ ਛੱਡਿਆ ਸੀ, ਇੱਕ ਚੌਕੀਦਾਰ ਉੱਤੇ ਦਿੱਲੀ 'ਚ ਬੈਠੇ ਉਹਨੂੰ ਲੋਕ ਚੋਰ ਕਹਿੰਦੇ ਆ, ਇੱਕ ਜਿਹੜੇ ਰਖਵਾਲੇ ਬਣੇ ਸੀ ਗੱਦਾਰ ਨਿਕਲੇ, ਪੰਥ ਦੀ ਪਿੱਠ 'ਚ ਜਿਨ੍ਹਾਂ ਨੇ ਛੁਰਾ ਮਾਰਿਆ। ਪੰਥ ਦੇ ਨਾਂ ਤੇ ਜਾ ਕੇ ਨਾ ਹਰਿਆਣੇ 'ਚ ਲੋਕ ਬੇਵਕੂਫ ਬਣਦੇ, ਨਾ ਇੱਥੇ ਬਣਦੇ। ਪਰ ਪੰਜਾਬ ਦੇ ਅੰਦਰ ਮੈਨੂੰ ਲੱਗਦਾ ਹੈ ਵੀ ਸੁਖਬੀਰ ਬਾਦਲ ਜੀ ਦੀ ਰਹਿਨੁਮਾਈ 'ਚ ਜਿਹੜਾ ਉਹਨਾਂ ਵਾਲਾ ਸੁਖਬੀਰ ਅਕਾਲੀ ਦਲ ਹੈ, ਉਹਦਾ ਮੈਂ ਸਮਝਦਾ ਵੀ ਹੁਣ ਰਾਜਨੀਤਿਕ ਅੰਤ ਨਜ਼ਦੀਕ ਆ ਚੁੱਕਿਆ ਹੈ। ਇਸੇ ਕਰਕੇ ਹੁਣ ਉਹ ਹਰਿਆਣੇ ਦੇ ਲੋਕਾਂ ਨੂੰ ਜਾ ਕੇ ਭ੍ਰਮਿਤ ਕਰਨਾ ਚਾਹੁੰਦੇ ਹੈ, ਪਰ ਸੱਚਾਈ ਉੱਥੇ ਵੀ ਲੋਕਾਂ ਨੂੰ ਪਤਾ ਵੀ ਇਹਨਾਂ ਨੇ ਕਿਸ ਤਰ੍ਹਾਂ ਨੋਟਾਂ ਤੇ ਵੋਟਾਂ ਦੀ ਜਿਹੜੀ ਸਾਂਝ ਕੀਤੀ ਹੈ ਉਹਨਾਂ ਲੋਕਾਂ ਦੇ ਨਾਲ ਜਿਨ੍ਹਾਂ ਨੇ ਗੁਰੂ ਸਾਹਿਬ ਦਾ ਬਾਨਾ ਪਾ ਕੇ ਗੁਰੂ ਸਾਹਿਬ ਦੀ ਬੇਅਦਬੀ ਕੀਤੀ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਵਾਈ। ਉਹ ਜਿਹੜੇ ਜਵਾਬ ਹੈ ਸੁਖਬੀਰ ਜੀ ਨੂੰ ਦੇਣੇ ਪੈਣਗੇ, ਚਾਹੇ ਹਰਿਆਣਾ ਜਾਂਦੇ ਰਹਿਣ ਤੇ ਚਾਹੇ ਇੱਥੇ ਪੰਜਾਬ 'ਚ ਰਹਿਣ।
ਸੁਖਬੀਰ ਸਿੰਘ ਬਾਦਲ ਦੀ ਹਰਿਆਣਾ ਵਿੱਚ ਹੋਈ ਜਿਸ ਰੈਲੀ ਤੇ Sunil Jakhar ਇੰਨੇ ਅੱਗ ਬਬੂਲਾ ਹੋਏ ਨੇ, ਤੁਹਾਨੂੰ ਸੁਖਬੀਰ ਸਿੰਘ ਬਾਦਲ ਦੀ ਉਸ ਰੈਲੀ ਦੀ ਸਪੀਚ ਵੀ ਸੁਣਾ ਦਿੰਦੇ ਹਾਂ।
ਹਿੰਦੁਸਤਾਨ ਵਿੱਚ ਪੰਜਾਬ ਤੋਂ ਪਹਿਲਾ ਸੂਬਾ ਹੈ ਜਿੱਥੇ ਕਿਸਾਨਾਂ ਦੇ ਟਿਊਬਵੈੱਲਾਂ ਦੇ ਬਿੱਲ ਮਾਫ ਹੈ, 1 ਰੁਪਿਆ ਤੁਹਾਨੂੰ ਦੇਣ ਦੀ ਲੋੜ ਨਹੀਂ। ਪੰਜਾਬ ਵਿੱਚ 6000 ਕਰੋੜ ਰੁਪਇਆ ਪੰਜਾਬ ਦੇ ਖਜ਼ਾਨੇ ਤੋਂ ਅਸੀਂ ਭਰਦੇ ਹਾਂ, ਪਰ ਪੰਜਾਬ ਦੇ ਕਿਸਾਨ ਨੂੰ ਆਂਚ ਨਹੀਂ ਆਉਣ ਦਿੰਦੇ। ਮੈਂ ਕਿ ਹਰਿਆਣੇ ਵਾਲਿਓ, Shiromani Akali Dal ਦੇ ਸਿਰ ਤੇ ਹੱਥ ਰੱਖ ਦਿਓ, ਤੁਹਾਡੇ ਵੀ ਟਿਊਬਵੈੱਲਾਂ ਦੇ ਬਿੱਲ ਮਾਫ ਕਰ ਦਾਂਗੇ। ਗੱਲ ਕੀ? ਪੰਜਾਬ ਵਿੱਚ 200 ਯੂਨਿਟ ਗਰੀਬਾਂ ਦੇ, ਦਲਿਤ ਪਰਿਵਾਰਾਂ ਦੇ ਮੁਫਤ ਬਿਜਲੀ ਦੇ ਹੈ। ਪੰਜਾਬ ਇਹੋ ਜਿਹਾ ਸੂਬਾ ਹੈ ਜਿੱਥੇ ਅਸੀਂ ਬਾਦਲ ਸਾਹਿਬ ਨੇ ਬਿਜਲੀ ਆਮੋ ਆਮ ਕਰਤੀ ਹੈ। ਅੱਜ ਕਾਂਗਰਸ ਦਾ ਰਾਜ ਪੰਜਾਬ 'ਚ ਬਿਜਲੀ ਬਾਹਰਲੇ ਸੂਬਿਆਂ ਨੂੰ ਵੇਚ ਰਿਹਾ ਹੈ, ਜਿਹੜੀ ਅਸੀਂ ਥਰਮਲ ਪਲਾਂਟ ਬਣਾ ਕੇ ਆਮੋ ਆਮ ਕੀਤੀ। ਆਹ ਫਰਕ ਹੈ। ਜਿਵੇਂ ਪਹਿਲੇ ਦੱਸਿਆ ਗਿਆ, ਜਿੰਨੇ ਵੀ ਏਅਰਪੋਰਟ ਬਣੇ, ਜਿੰਨੇ ਵੀ ਥਰਮਲ ਪਲਾਂਟ ਬਣੇ, ਜੋ ਵੀ ਬਣਿਆ ਬਾਦਲ ਸਾਹਿਬ ਨੇ ਬਣਾਇਆ। ਤੁਸੀਂ ਆਪਣੇ ਪੰਜਾਬ ਦੇ ਪਿੰਡਾਂ 'ਚ ਅਸੀਂ ਫੈਸਲਾ ਕੀਤਾ, ਪ੍ਰਮਾਤਮਾ ਮਿਹਰ ਕਰੇ, ਪੰਜਾਬ ਵਿੱਚ ਦੀ ਸਰਕਾਰ ਹੁਣ ਜਾਇਜ਼ਾ ਹਾਲਾਤ ਕੈਪਟਨ ਨੇ ਕੀਤਾ, ਲੋਕੀ ਦੁਖੀ ਹੋਏ ਬੈਠੇ ਆ। ਪਰਮਾਤਮਾ ਦੀ ਬਖਸ਼ਿਸ਼ ਹੋਣੀ ਹੈ, ਤੁਹਾਡੇ ਸਿਰ ਤੇ ਹੱਥ ਰਹਿਣਾ ਹੈ। ਅਸੀਂ ਫੈਸਲਾ ਕੀਤਾ, ਜਿਵੇਂ ਅਸੀਂ ਬਿਜਲੀ ਆਮੋ ਆਮ ਕਰਤੀ, ਉਵੇਂ ਅਸੀਂ ਅਗਲੇ 5 ਸਾਲਾਂ ਵਿੱਚ ਪੰਜਾਬ ਦੇ 12,000 ਪਿੰਡ ਹੈ, ਸਾਰਿਆਂ ਵਿੱਚ ਸ਼ਹਿਰਾਂ ਵਾਂਗੂ 100% ਸੀਵਰੇਜ, ਸੀਮੈਂਟ ਦੀ ਗਲੀਆਂ, ਵਾਟਰ ਸਪਲਾਈ ਤੇ ਲਾਈਟਾਂ ਲਾ ਕੇ ਬਿਲਕੁਲ ਨੱਕੀ ਕਰ ਦੇਣਾ ਹੈ। ਕੋਈ 30,000 ਕਰੋੜ ਲੱਗਣਾ ਹੈ, ਕੋਈ ਔਖਾ ਨਹੀਂ ਹੈ। ਉਹ ਜਿਹਾ ਹੀ ਪ੍ਰੋਗਰਾਮ ਤੁਸੀਂ ਸਾਨੂੰ ਸਾਥ ਦਿਓ, ਹਰਿਆਣੇ 'ਚ ਕਰਾਂਗੇ। ਅੱਜ ਮੈਜੋਰਟੀ ਆਬਾਦੀ ਆਪਣੇ ਪਿੰਡਾਂ 'ਚ ਰਹਿ ਰਹੀ ਹੈ, ਪਰ ਉੱਥੇ ਸਹੂਲਤਾਂ ਬਹੁਤ ਘੱਟ ਹੈ, ਪਿੰਡਾਂ ਵਿੱਚ ਸਹੂਲਤਾਂ ਬਹੁਤ ਘੱਟ ਹੈ। ਆ ਤੁਸੀਂ ਆਪਣਾ ਸ਼ਹਿਰ ਦੇਖ ਲਓ, ਅੰਬਾਲਾ ਦੇਖ ਲਓ, ਡਿਵੈਲਪਮੈਂਟ ਨਾਮ ਦੀ ਨਹੀਂ। ਤੁਸੀਂ ਦੇਖੋ ਜਿੰਨੇ ਸਾਡੇ ਨਾਲ ਦੇ ਸ਼ਹਿਰ, ਪੰਚਕੂਲਾ ਤੇ ਮੋਹਾਲੀ ਦਾ ਫਰਕ ਦੇਖ ਲਓ, ਕਿੰਨਾ ਫਰਕ ਹੈ, ਤੁਹਾਨੂੰ ਪਛਾਣ ਨਹੀਂ ਆਊਗੀ। ਮੈਂ ਬੇਨਤੀ ਕਰਨ ਆਇਆ, ਹੁਣ ਹਾਲਾਤ ਕੀ ਮੈਂ ਦੇਖ ਰਿਹਾ ਹਰਿਆਣੇ ਵਿੱਚ, ਟੁਕੜੇ ਟੁਕੜੇ ਪਾਰਟੀਆਂ ਹੋ ਗਈਆਂ, ਪਤਾ ਨਹੀਂ ਕਿੰਨੀਆਂ ਪਾਰਟੀਆਂ ਬਣ ਗਈਆਂ। ਖਾਲਸਾ ਜੀ, ਇਹ ਮੌਕਾ ਹੈ, ਪੰਥ ਦੀ ਸ਼ਕਤੀ ਨੂੰ ਇਕੱਠੇ ਕਰਨ ਦਾ ਮੌਕਾ ਹੈ। ਤੁਸੀਂ ਯਾਦ ਕਰੋ, ਜਦੋਂ ਭਜਨ ਲਾਲ ਤੇ ਬੰਸੀ ਲਾਲ ਮੁੱਖ ਮੰਤਰੀ ਹੁੰਦੇ ਸੀ, ਤੁਹਾਨੂੰ ਅੱਤਵਾਦੀ ਕਿਹਾ ਜਾਂਦਾ ਸੀ, ਤੁਹਾਡੇ ਡੇਰਿਆਂ ਤੇ ਪੁਲਿਸ ਆਉਂਦੀ ਸੀ, ਤੁਹਾਡੀਆਂ ਬੱਸਾਂ ਤੁਹਾਨੂੰ ਕਰਦੇ ਹੁੰਦੇ ਸੀ। ਆਪਣੀ ਕੌਮ ਦੀ ਸਭ ਤੋਂ ਵੱਡੀ ਦੁਸ਼ਮਣ ਕਾਂਗਰਸ ਪਾਰਟੀ ਹੈ। Shiromani Akali Dal ਨੇ ਲਗਾਤਾਰ ਲੜਾਈ ਲੜੀ ਹੈ। ਤੁਸੀਂ ਦੇਖ ਲਓ, ਕਾਂਗਰਸ ਪਾਰਟੀ, ਗਾਂਧੀ ਪਰਿਵਾਰ ਨੇ ਟੈਂਕਾਂ ਤੋਪਾਂ ਨਾਲ ਆਪਣੇ ਗੁਰੂ ਧਾਮਾਂ ਤੇ ਹਮਲਾ ਕਰਾਇਆ, ਹਜ਼ਾਰਾਂ ਭੈਣ ਭਰਾਵਾਂ ਦਾ ਕਤਲੇਆਮ ਕੀਤਾ। ਅੱਜ 34 ਸਾਲ ਲਗਾਤਾਰ Shiromani Akali Dal ਲੜਾਈ ਲੜਦਾ ਰਿਹਾ ਤੇ ਅੱਜ ਖੁਸ਼ੀ ਹੈ ਕਿ ਸੱਜਣ ਕੁਮਾਰ ਨੂੰ ਅਸੀਂ ਅੰਦਰ ਕਰਕੇ ਜੇਲ੍ਹਾਂ 'ਚ ਪਵਾ ਦਿੱਤਾ। ਹੁਣ ਟਾਈਟਲਰ ਦੀ ਵੀ ਵਾਰੀ ਹੈ, ਪਰ ਅਸੀਂ ਹਟੇ ਨਹੀਂ। ਕਾਂਗਰਸ ਦਾ ਜਦੋਂ ਵੀ ਰਾਜ ਆਉਂਦਾ ਸੀ, ਸਾਰੇ ਕੇਸਾਂ ਨੂੰ ਠੱਪ ਕਰ ਦਿੰਦੇ ਸੀ। ਆ ਜਿਹੜਾ ਕੇਸ ਸੱਜਣ ਕੁਮਾਰ ਦਾ, ਜਿੱਥੇ ਸਜ਼ਾ ਹੋਈ ਹੈ, ਪੰਜ ਵਾਰ ਕਾਂਗਰਸ ਦੇ ਪ੍ਰਧਾਨ ਮੰਤਰੀ ਨੇ, ਕਾਂਗਰਸ ਦੀ ਮੁੱਖ ਮੰਤਰੀਆਂ ਨੇ ਆ ਕੇਸਾਂ ਨੂੰ ਬੰਦ ਕਰਤਾ ਸੀ। ਅਸੀਂ ਫਿਰ ਵੀ ਕੋਰਟਾਂ ਜਾ ਕੇ, ਧਰਨੇ ਦੇ ਕੇ, ਪਾਰਲੀਮੈਂਟ ਰੌਲਾ ਪਾ ਕੇ ਅਸੀਂ ਇਹ ਕੇਸ ਖੁਲਾਉਂਦੇ ਸੀ ਤੇ ਕਾਂਗਰਸੀ ਬੰਦ ਕਰ ਦਿੰਦੇ ਸੀ, ਪਰ ਅਸੀਂ ਲੱਗੇ ਰਹੇ। ਤੇ ਅੱਜ ਮੈਨੂੰ ਖੁਸ਼ੀ ਹੈ ਕਿ ਆਪਣੇ ਜਿਹੜੇ ਦੁਸ਼ਮਣ ਹੈ, ਅੱਜ ਉਹ ਸਲਾਖਾਂ ਦੇ ਪਿੱਛੇ ਹੌਲੀ ਹੌਲੀ ਜਾ ਰਹੇ ਹੈ। ਹੁਣੀ ਕਾਨਪੁਰ ਵਿੱਚ ਵੀ ਜੋ ਹੋਇਆ, ਉਹਦਾ ਵੀ ਅਸੀਂ ਕੇਸ ਖੁਲਾ ਦਿੱਤੇ ਹੈ। ਸੰਘਰਸ਼ ਅਕਾਲੀ ਦਲ ਲਗਾਤਾਰ ਕਰਦਾ ਰਿਹਾ, ਜਿੱਥੇ ਮਰਜ਼ੀ ਲੋੜ ਪਏ। ਇਸ ਕਰਕੇ ਬਹੁਤ ਚੀਜ਼ਾਂ ਕਰਨ ਦੀ ਲੋੜ ਹੈ, ਬਹੁਤ ਤਰੱਕੀ ਲੋੜ ਹੈ। ਅੱਜ ਪੰਜਾਬ ਨੂੰ ਮੈਂ, ਸਾਰੇ ਹਰਿਆਣੇ ਵਾਲਿਆਂ ਨੂੰ ਮੈਂ ਬੇਨਤੀ ਕਰਨਾ ਚਾਹਣਾ ਕਿ ਆਪਾਂ ਇਕੱਠੇ ਹੋਈਏ। ਮੈਂ ਦੇਖਦਾ 40 ਹਲਕੇ ਹੈਗੇ ਹੈ ਜਿੱਥੇ ਫੈਸਲਾ ਤੁਸੀਂ ਕਰ ਸਕਦੇ ਹੋ, ਉੱਥੋਂ ਦਾ ਐਮਐਲਏ ਕੌਣ ਬਣਦਾ ਹੈ।
ਉੱਤਰ ਪ੍ਰਦੇਸ਼ ਵਿੱਚ ਮੈਨਕਾ ਗਾਂਧੀ ਜੀ ਇਲੈਕਸ਼ਨ ਲੜ ਰਹੇ ਹੈ। ਮੈਂ ਮੈਨਕਾ ਗਾਂਧੀ ਨੂੰ ਪੁੱਛਿਆ, ਮੈਂ ਕਿਹਾ, ਤੁਹਾਡੇ ਹਲਕੇ 'ਚ ਵੋਟ ਕਿੰਨੀ ਹੈ? ਕਹਿੰਦੇ ਜੀ, ਸਾਡੇ ਹਲਕੇ 'ਚ ਵੋਟ ਮੇਰੀ 15 ਲੱਖ ਹੈ। ਮੈਂ ਕਿਹਾ, ਤੁਹਾਡੇ ਹਲਕੇ 'ਚ ਸਿੱਖ ਕਿੰਨੇ ਹੈ? ਮੈਨੂੰ ਕਹਿਣ ਲੱਗੀ, 2 ਲੱਖ ਹੈ। ਮੈਂ ਕਿਹਾ, 2 ਲੱਖ ਤੇ 15 ਲੱਖ ਦੇ ਵਿੱਚ ਤੁਸੀਂ ਹਰ ਵਾਰ ਕਿਵੇਂ ਜਿੱਤਦੇ ਆ? ਉਹ ਕਹਿੰਦੀ ਕਿ 2 ਲੱਖ ਮੇਰੇ 7 ਲੱਖ ਬਰਾਬਰ ਹੈ। ਐ ਜੀ ਹਿੰਮਤ ਵਾਲੇ ਹੈ। ਮੈਂ ਕਹਿੰਦਾ, ਭਾਵੇਂ ਤੁਸੀਂ ਇੱਕ ਹਲਕੇ 40,000 ਹੋ, ਭਾਵੇਂ 20,000 ਹੋ, ਭਾਵੇਂ 60,000 ਹੋ, ਜੇ ਤੁਸੀਂ ਇਕੱਠੇ ਹੋ ਜਾਓ, ਇੱਕ ਝੰਡੇ ਥੱਲੇ ਇਕੱਠੇ ਹੋ ਜਾਓ, ਤੁਹਾਡੇ ਘੱਟ ਤੋਂ ਘੱਟ 15-20 ਐਮਐਲਏ ਬਣਾ ਕੇ ਤੁਸੀਂ ਛੱਡ ਸਕਦੇ ਹੋ। ਜਦੋਂ ਤੁਹਾਡਾ ਕੇਸਰੀ ਝੰਡਾ ਹਰਿਆਣੇ ਦੀ ਅਸੈਂਬਲੀ ਝੂਲਣ ਲੱਗ ਗਿਆ, ਫਿਰ ਤੁਹਾਨੂੰ ਕੋਈ ਹੱਥ ਨਹੀਂ ਪਾ ਸਕਦਾ, ਤੁਹਾਨੂੰ ਕੋਈ ਤੰਗ ਨਹੀਂ ਕਰ ਸਕਦਾ, ਫਿਰ ਤੁਹਾਡੀ ਪਛਾਣ ਪੰਜਾਬ ਹਰਿਆਣੇ 'ਚ ਹੋ ਜੂਗੀ। ਅਕਾਲੀ ਦਲ ਦੀ, Shiromani Akali Dal ਦੀ ਸੋਚ ਸਰਬੱਤ ਦੇ ਭਲੇ ਦੀ ਸੋਚ ਹੈ। ਜਦੋਂ ਵੀ ਪੰਜਾਬ ਵਿੱਚ Shiromani Akali Dal ਰਾਜ ਆਇਆ, ਤੁਸੀਂ ਦੇਖਿਆ ਹੋਣਾ, ਅਮਨ ਸ਼ਾਂਤੀ ਰਹਿੰਦੀ ਹੈ, ਕੋਈ ਭਾਈਚਾਰਕ ਲੜਾਈ ਨਹੀਂ ਹੁੰਦੀ। ਸੋ ਬਾਦਲ ਸਾਹਿਬ ਦੀ ਸੋਚ ਹੈ ਕਿ ਸਾਰੇ ਧਰਮਾਂ ਦਾ ਸਤਿਕਾਰ ਕਰਨਾ, ਸਾਰੇ ਧਰਮਾਂ ਨੂੰ ਇਕੱਠੇ ਲੈ ਕੇ ਚੱਲਣਾ। ਆਪਣੇ ਗੁਰੂ ਸਾਹਿਬਾਨ ਨੇ ਆਪਾਂ ਨੂੰ ਸਿਖਾਇਆ, ਸਰਬੱਤ ਦੇ ਭਲੇ ਦੀ ਗੱਲ ਸਿਖਾਈ ਹੈ। ਗੁਰੂ ਸਾਹਿਬਾਨ ਨੇ ਕਿਤੇ ਇਕੱਲੇ ਸਿੱਖ ਸਿੱਖ ਦੀ ਗੱਲ ਨਹੀਂ ਕੀਤੀ, ਉਹਨਾਂ ਨੇ ਕਿਹਾ ਸਰਬੱਤ ਦਾ ਭਲਾ ਹੋਏ। ਆਪਾਂ ਹਰ ਰੋਜ਼ ਅਰਦਾਸ ਵਿੱਚ ਸਰਬੱਤ ਦੇ ਭਲੇ ਦੀ ਗੱਲ ਕਰਦੇ ਹਾਂ। ਤੁਸੀਂ ਦੇਖ ਲਓ, ਪੰਜਾਬ ਵਿੱਚ ਬਾਦਲ ਸਾਹਿਬ ਮੁੱਖ ਮੰਤਰੀ ਬਣੇ, ਹੁਣ ਉਹਨਾਂ ਨੇ ਸਾਰੇ ਧਰਮਾਂ ਦੇ ਪਵਿੱਤਰ ਸਥਾਨ, ਜਿਵੇਂ ਦੁਰਗਿਆਣਾ ਮੰਦਿਰ ਹਿੰਦੂ ਸਮਾਜ ਦਾ ਬਹੁਤ ਪਵਿੱਤਰ ਸਥਾਨ ਹੈ, ਘੱਟ ਤੋਂ ਘੱਟ 200 ਕਰੋੜ ਰੁਪਇਆ ਪੰਜਾਬ ਸਰਕਾਰ ਦਾ ਉੱਥੇ ਲਾ ਕੇ ਖੂਬਸੂਰਤ ਬਣਾਇਆ ਹੈ। ਗੁਰੂ ਰਵਿਦਾਸ ਜੀ ਮਹਾਰਾਜ ਦਾ ਪਵਿੱਤਰ ਸਥਾਨ ਨੂੰ ਕਰੋੜਾਂ ਰੁਪਏ ਲਾ ਕੇ ਬਣਾਇਆ, ਸੁੰਦਰ ਬਣਾਇਆ। ਭਗਵਾਨ ਵਾਲਮੀਕੀ ਜੀ ਦਾ ਪਵਿੱਤਰ ਸਥਾਨ ਰਾਮ ਤੀਰਥ ਜਾ ਕੇ ਦੇਖੋ, ਕਿੰਨਾ ਖੂਬਸੂਰਤ ਬਣਾਤਾ। ਤੁਸੀਂ ਦਰਬਾਰ ਸਾਹਿਬ ਜਾ ਕੇ ਦੇਖੋ। ਬਾਦਲ ਸਾਹਿਬ ਇੱਕ ਇਹੋ ਜਿਹੇ ਮੁੱਖ ਮੰਤਰੀ, ਸਾਰੇ ਧਰਮਾਂ ਦੇ ਸ਼ੁਭ ਦਿਹਾੜੇ ਬਾਦਲ ਸਾਹਿਬ ਆਪ ਜਾ ਕੇ ਮਨਾਉਂਦੇ ਸੀ, ਸਰਕਾਰੀ ਤੌਰ ਤੇ ਮਨਾਏ ਜਾਂਦੇ ਸੀ। ਅੱਜ ਸਿੱਖ ਕੌਮ ਦਾ ਵਿਰਸਾ ਸੰਭਾਲ ਕੇ ਰੱਖਿਆ, Shiromani Akali Dal ਨੇ ਸੰਭਾਲ ਕੇ ਰੱਖਿਆ। ਆਪਣੇ ਭੈਣ ਭਰਾਵਾਂ ਨੂੰ ਬੇਨਤੀ ਕਰਦਾ, ਤੁਸੀਂ ਜਾ ਕੇ ਅਨੰਦਪੁਰ ਸਾਹਿਬ ਜਾ ਕੇ ਦੇਖੋ, ਵਿਰਾਸਤ ਖਾਲਸਾ ਜਾ ਕੇ ਦੇਖੋ, ਕਿਵੇਂ ਵਧੀਆ ਤਰੀਕੇ ਨਾਲ ਇੰਟਰਨੈਸ਼ਨਲ ਲੈਵਲ ਨਾਲ ਕਿਵੇਂ ਸਿੱਖ ਕੌਮ ਦਾ, ਪੰਜਾਬੀਆਂ ਦਾ ਵਿਰਸਾ ਸੰਭਾਲ ਕੇ ਉੱਥੇ ਮਿਊਜ਼ੀਅਮ ਬਣਾ ਕੇ ਦਿੱਤਾ ਹੈ। ਜਿੰਨੀਆਂ ਵੀ ਯਾਦ ਕਰਾਂ, ਛੋਟਾ ਘੱਲੂਘਾਰਾ, ਵੱਡਾ ਘੱਲੂਘਾਰਾ, ਇਤਿਹਾਸ ਦੀਆਂ ਗੱਲਾਂ, ਸਿੱਖ ਕੌਮ ਦਾ ਇਤਿਹਾਸ ਕੁਰਬਾਨੀ ਭਰਿਆ ਇਤਿਹਾਸ ਹੈ।
ਆਪਣੇ ਗੁਰੂ ਸਾਹਿਬਾਨ ਨੇ ਸਾਰਾ ਕੁਝ ਹੀ ਵੰਸ਼ ਹੀ ਵਾਰ ਦਿੱਤਾ। ਮੈਂ ਕਹਿੰਦਾ ਇਹ ਜਿਹੀ ਮਿਸਾਲ ਦੁਨੀਆ 'ਚ ਨਹੀਂ ਹੋਣੀ ਕਿ ਕਿਸੇ ਧਰਮ ਦੇ ਨੇ ਦੂਜੇ ਗੁਰੂ ਸਾਹਿਬਾਨ ਨੇ ਦੂਜੇ ਧਰਮ ਨੂੰ ਬਚਾਉਣ ਵਾਸਤੇ ਆਪਣਾ ਸਾਰਾ ਕੁਝ ਵਾਰ ਦਿੱਤਾ। ਇਸ ਕਰਕੇ ਮੈਂ ਸਾਰੇ ਹਰਿਆਣੇ ਵਾਲੇ ਭੈਣ ਭਰਾਵਾਂ ਨੂੰ ਕਹਿਣਾ ਚਾਹੁੰਦਾ, ਅਸੀਂ ਤੁਹਾਡੇ ਆਪਣੇ ਹਾਂ, ਤੁਹਾਡਾ ਪਰਿਵਾਰ ਹੈ। ਤੱਕੜੀ ਚੋਣ ਨਿਸ਼ਾਨ ਆ ਪੰਥ ਦਾ ਨਿਸ਼ਾਨ ਹੈ, ਤੁਹਾਡਾ ਨਿਸ਼ਾਨ ਹੈ। ਇਕੱਠੇ ਹੋ ਜਾਓ, ਇੱਕ ਝੰਡੇ ਥੱਲੇ ਇਕੱਠੇ ਹੋ ਜਾਓ। ਐ ਨਾ ਸਮਝੋ ਕਿ ਮੈਂ ਧੜੇਬੰਦੀ ਛੱਡ ਦਿਓ। ਜਿੰਨੇ ਹੋ ਤੁਸੀਂ 1.25 ਲੱਖ ਵਰਗੇ ਹੋ, ਤੁਹਾਡੀ ਐਡੀ ਵੱਡੀ ਤਾਕਤ ਹੈ। ਜੇ ਤੁਸੀਂ ਆਪਣੇ ਹਲਕਿਆਂ 'ਚ ਇਕੱਠੇ ਝੰਡੇ ਥੱਲੇ ਇਕੱਠੇ ਹੋ ਜਾਓ, ਆ ਅਸੈਂਬਲੀ ਤੇ ਪਾਰਲੀਮੈਂਟ ਵਿੱਚ ਇਕੱਠੇ ਹੋ ਕੇ ਤੱਕੜੀ ਚੋਣ ਨਿਸ਼ਾਨ ਨੂੰ ਬਣਾ ਲਓ, ਉਹ ਤੱਕੜੀ ਚੋਣ ਨਿਸ਼ਾਨ ਦੀ ਬੱਲੇ ਬੱਲੇ ਕਰਾ ਦਿਓ। ਤੁਸੀਂ ਦੇਖ ਲਓ ਤੁਹਾਡੀ ਕਿੰਨੀ ਕਦਰ ਪੈਣੀ ਹੈ ਹਰਿਆਣੇ ਵਿੱਚ, ਤੁਹਾਡੀ ਤਾਕਤ ਕਿੰਨੀ ਬਣਦੀ ਹੈ।